ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧਨਾਸਰੀ ਮਹੱਲਾ ਪੰਜਵਾ। ਜਿਹ ਕਰਨੀ ਹੋਵਹਿ ਸਰਮਿੰਦਾ, ਇਹਾ ਕਮਾਨੀ ਰੀਤ। ਇਹਾ ਉਚਾਰਨ ਕਰਨਾ, ਇਹਾ ਨਹੀਂ ਕਹਿਣਾ ਹੈ। ਸੰਤ ਕੀ ਨਿੰਦਾ ਸਾਕਤ ਕੀ ਪੂਜਾ, ਐਸੀ ਦ੍ਰਿੜੀ ਵਿਪਰੀਤ। ਮਾਇਆ ਮੋਹ ਭੂਲੋ ਅਵਰੈ ਹੀਤ। ਇਹ ਵਿਸਰਾਮ ਭੂਲੋ ਪਦ ਤੇ ਲਾਉਣਾ ਹੈ। ਮਾਇਆ ਮੋਹ ਭੂਲੋ ਅਵਰੈ ਹੀਤ। ਹਰ ਚੰਦੌਰੀ ਬਾਨ ਹਰ ਪਾਤ ਰੇ, ਇਹ ਤੁਹਾਰੋ ਬੀਤ। ਇਹ ਹਰ ਚੰਦੌਰੀ ਉਚਾਰਨ ਕਰਨਾ, ਚੰਦੋਰੀ ਨਹੀਂ ਕਹਿਣਾ। ਚੱਚੇ ਉੱਤੇ ਟਿੱਪੀ ਵੀ ਹੈਗੀ ਅਤੇ ਊੜਾ ਬੰਦ ਮੂੰਹ ਵਾਲਾ ਔਂਕੜ, ਚੰਦੌਰੀ। ਹਰ ਚੰਦੌਰੀ, ਇੱਥੇ ਯਮਕ ਲਾ ਦੇਣੀ ਹੈ। ਬਾਨ ਹਰ, ਇਹ ਵੱਖਰਾ ਪਾਠ ਕਰਨਾ, ਬਨਹਰ ਨਹੀਂ ਕਹਿ ਦੇਣਾ। ਬਾਨ ਹਰ ਪਾਤ ਰੇ, ਇੱਥੇ ਵਿਸਰਾਮ ਹੈ। ਇਹ ਤੁਹਾਰੋ ਬੀਤ। ਰਹਾਉ। ਚੰਦਨ ਲੇਪ ਹੋਤ ਦੇਹ ਕਉ, ਸੁਖ ਗਰਦਬ ਪਸਮ ਸੰਗੀਤ। ਇਹ ਗਰਦਬ ਭੱਬੇ ਨਾਲ ਉਚਾਰਨ ਕਰਨਾ, ਗਰਦਬ। ਸੁਖ ਗਰਦਬ ਭਸਮ ਸੰਗੀਤ। ਅੰਮ੍ਰਿਤ ਸੰਗ ਨਾਹਿ ਰੁਚ ਆਵਤ, ਬਿਖੈ ਠਗੌਰੀ ਪ੍ਰੀਤ। ਉੱਤਮ ਸੰਤ ਭਲੇ ਸੰਜੋਗੀ, ਇਸ ਜੁਗ ਮਹਿ ਪਵਿੱਤ ਪੁਨੀਤ। ਪਵਿੱਤ ਥੋੜਾ ਜਿਹਾ ਕੱਸ ਕੇ ਬੋਲਣਾ। ਜਾਤ ਅਕਾਰਥ ਜਨਮ ਪਦਾਰਥ, ਕਾਚ ਬਾਦਰੈ ਜੀਤ। ਜਨਮ ਜਨਮ ਕੇ ਕਿਲਵਿਖ ਦੁਖ ਭਾਗੇ, ਗੁਰ ਗਿਆਨ ਅੰਜਨ ਨੇਤਰ ਦੀਤ। ਸਾਧ ਸੰਗ ਇਨ ਦੁਖ ਤੇ ਨਿਕਸਿਓ, ਨਾਨਕ ਏਕ ਪ੍ਰੀਤ।
ਧਨਾਸਰੀ ਮਹੱਲਾ ਪੰਜਵਾ। ਪਾਣੀ ਪੱਖਾ ਪੀਸੋ ਸੰਤ ਆਗੈ।
ਪਾਣੀ ਪੱਖਾ ਪੀਸੋ ਸੰਤ ਆਗੈ।
ਪਾਣੀ ਪੱਖਾ ਪੀਸੋ ਸੰਤ ਆਗੈ, ਗੁਣ ਗੋਵਿੰਦ ਜਸ ਗਾਈ। ਸਾਸ ਸਾਸ ਮਨ ਨਾਮ ਸਮਾਰੈ, ਇਹੋ ਬਿਸਰਾਮ ਨਿਧ ਪਾਈ। ਤੁਮ ਕਰੋ ਦਇਆ ਮੇਰੇ ਸਾਈ।
ਹਾਂ, ਤੁਮ ਕਰੋ ਦਇਆ ਮੇਰੇ ਸਾਈ।
ਐਸੀ ਮਤ ਦੀਜੈ ਮੇਰੇ ਠਾਕੁਰ, ਸਦਾ ਸਦਾ ਤੁਧ ਧਿਆਈ। ਰਹਾਉ। ਤੁਮਰੀ ਕਿਰਪਾ ਤੁਮਰੀ ਕਿਰਪਾ ਤੇ ਮੋਹ ਮਾਨ ਛੂਟੈ, ਬਿਨ ਸਜਾਏ ਭਰਮਾਈ।
ਕਿਰਪਾ।
ਅਨੰਦ ਰੂਪ ਰਵਿਓ ਸਭ ਮਧੇ, ਜਤ ਕਤ ਪੇਖੋ ਜਾਈ। ਤੁਮ ਦਇਆਲ ਕਿਰਪਾਲ ਕਿਰਪਾ ਨਿਧ, ਪਤਿਤ ਪਾਵਨ ਗੋਸਾਈ। ਕੋਟ ਸੂਖ ਆਨੰਦ ਰਾਜ ਪਾਏ, ਮੁਖ ਤੇ ਨਿਮਖ ਬੁਲਾਈ। ਜਾਪ ਤਾਪ ਭਗਤ ਸਾ ਪੂਰੀ, ਜੋ ਪ੍ਰਭ ਕੈ ਮਨ ਭਾਈ।
ਜੋ ਪ੍ਰਭ ਕੈ ਮਨ ਭਾਈ।
ਨਾਮ ਜਪਤ ਤ੍ਰਿਸ਼ਨਾ ਸਭ ਬੁਝੀ ਹੈ,
ਬੁਝੀ ਪੋਲਾ ਹੀ ਉਚਾਰਨ ਕਰਨਾ ਹੈ।
ਨਾਨਕ ਤ੍ਰਿਪਤ ਅਘਾਈ।
ਧਨਾਸਰੀ ਮਹੱਲਾ ਪੰਜਵਾ। ਜਿਨ ਕੀਨੇ ਵਸ ਆਪਣੇ ਤ੍ਰੈ ਗੁਣ, ਭਵਨ ਚਤੁਰ ਸੰਸਾਰਾ।
ਹਾਂ, ਇਹ ਵਿਸਰਾਮ ਇਸੇ ਤਰ੍ਹਾਂ ਲਾਉਣਾ ਹੈ। ਜਿਨ ਕੀਨੇ ਵਸ ਆਪਣੈ ਤ੍ਰੈ ਗੁਣ, ਇੱਥੇ ਵਿਸਰਾਮ ਹੈ। ਭਵਨ ਚਤੁਰ, ਇਹ ਸੰਬੰਧਕ ਪਾਠ ਹੈ। ਭਵਨ ਚਤੁਰ ਸੰਸਾਰਾ।
ਜਗ ਇਸਨਾਨ ਤਾਪ ਥਾਨ ਖੰਡੇ, ਕਿਆ ਇਹੋ ਜੰਤ ਵਿਚਾਰਾ। ਪ੍ਰਭ ਕੀ ਓਟ ਗਹੀ ਤਉ ਛੂਟੋ, ਸਾਧ ਪ੍ਰਸਾਦ ਹਰ ਹਰ ਗਾਏ।
ਸਾਧ ਪ੍ਰਸਾਦ ਹਰ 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 ਗਾਏ।
ਹਰ ਸਾਧ ਪ੍ਰਸਾਦ ਹਰ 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 ਗਾਏ, ਵਿਖੈ ਬਿਆਦ ਤਬ ਹੂਟੋ। ਰਹਾਉ। ਨਹਿ ਸੁਣੀਐ ਨਹਿ ਮੁਖ ਤੇ ਬਕੀਐ, ਨਹਿ ਮੋਹੈ ਉਹ ਡੀਠੀ। ਐਸੀ ਠਗੌਰੀ ਪਾਏ ਭੁਲਾਵੈ।
ਇਹ ਉਹ ਨਹੀਂ ਕਹਿਣਾ ਇਹਨੂੰ, ਊੜਾ ਬੰਦ ਮੂੰਹ ਵਾਲਾ ਉਹ ਉਹ ਡੀਠੀ।
ਐਸੀ ਠਗੌਰੀ ਪਾਏ ਭੁਲਾਵੈ, ਮਨ ਸਭ ਕੈ ਲਾਗੈ ਮੀਠੀ। ਮਾਇ ਬਾਪ ਪੂਤ ਹਿਤ ਭਰਾਤਾ, ਓਨ ਘਰ ਘਰ ਮੇਲਿਓ ਦੂਆ। ਕਿਸ ਹੀ ਵਾਦ ਘਾਟ ਕਿਸ ਹੀ ਪਹਿ।
ਹਾਂਜੀ, ਇੱਥੇ ਵਿਸਰਾਮ ਹੈ। ਕਿਸ ਹੀ ਵਾਦ ਘਾਟ ਕਿਸ ਹੀ ਪਹਿ।
ਸਗਲੇ ਲਰ ਲਰ ਮੂਆ। ਹਉ ਬਲਿਹਾਰੀ ਸਤਿਗੁਰ ਆਪਣੇ।
ਆਪਣੇ ਪੱਪੇ ਓੰਕੜ।
ਆਪਣੇ ਜਿਨ ਇਹੋ ਚਲਤ ਦਿਖਾਇਆ, ਗੂਜੀ ਭਾਹੇ ਜਲੈ ਸੰਸਾਰਾ। ਭਗਤ ਨਾ ਵਿਆਪੈ ਮਾਇਆ।
ਭਗਤ, ਇੱਥੇ ਯਮਕ ਲਾ ਦੇਣੀ ਹੈ। ਭਗਤ ਨਾ ਵਿਆਪੈ ਮਾਇਆ।
ਸੰਤ ਪ੍ਰਸਾਦ ਮਹਾ ਸੁਖ ਪਾਇਆ, ਸਗਲੇ ਬੰਧਨ ਕਾਟੇ। ਹਰ ਹਰ ਨਾਮ ਨਾਨਕ ਧਨ ਪਾਇਆ, ਆਪਣੇ ਘਰ ਲੈ ਆਇਆ ਖਾਟੇ।
ਧਨਾਸਰੀ ਮਹੱਲਾ ਪੰਜਵਾ। ਤੁਮ ਦਾਤੇ ਠਾਕੁਰ ਪ੍ਰਤਪਾਲਕ, ਨਾਇਕ ਖਸਮ ਹਮਾਰੇ। ਨਿਮਖ ਨਿਮਖ ਤੁਮ ਹੀ ਪ੍ਰਤਪਾਲਹੁ, ਹਮ ਬਾਰਿਕ ਤੁਮਰੇ ਧਾਰੇ। ਜਿਹਵਾ ਏਕ ਕਵਨ ਗੁਣ ਕਹੀਐ, ਬੇਸੁਮਾਰ ਬੇਅੰਤ ਸੁਆਮੀ। ਤੇਰੋ ਅੰਤ ਨਾ ਕਿਨਹੀ ਲਹੀਐ। ਰਹਾਉ। ਕੋਟ ਅਪਰਾਧ ਹਮਾਰੇ ਖੰਡਹੁ, ਅਨੇਕ ਵਿਧੀ ਸਮਝਾਵਹੁ ਹਮ ਅਗਿਆਨ ਅਲਪ ਮਤ ਥੂਰੀ, ਤੁਮ ਆਪਨ ਬਿਰਦ ਰਖਾਵਹੁ। ਇਹ ਸਮਝਾਵਹੁ, ਰਖਾਵਹੁ, ਔਂਕੜ ਲਾਉਣੇ ਆ, ਹੋੜੇ ਨਹੀਂ ਲਾਉਣੇ। ਰਖਾਵਹੁ, ਸਮਝਾਵਹੁ। ਤੁਮਰੀ ਸਰਣ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਰੱਖੋ ਰਾਖਨਹਾਰ ਦਇਆਲਾ, ਨਾਨਕ ਘਰ ਕੇ ਗੋਲੇ।
ਧਨਾਸਰੀ ਮਹੱਲਾ ਪੰਜਵਾ। ਪੂਜਾ ਵਰਤ ਤਿਲਕ ਇਸਨਾਨਾ, ਪੁੰਨ ਦਾਨ ਬਹੁ ਦੇਨ। ਕਹੂੰ ਨਾ ਭੀਜੈ ਸੰਜਮ ਸੁਆਮੀ, ਬੋਲਹਿ ਮੀਠੇ ਬੈਨ। ਪ੍ਰਭ ਜੀ ਕੋ ਪ੍ਰਭ ਜੀ ਕੋ ਨਾਮ ਜਪਤ ਮਨ ਚੈਨ।
ਪ੍ਰਭ ਜੀ ਕੋ ਨਾਮ ਜਪਤ, ਇੱਥੇ ਵਿਸਰਾਮ ਲਾ ਦੇਣਾ, ਮਨ ਚੈਨ।
ਪ੍ਰਭ ਜੀ ਕੋ ਨਾਮ ਜਪਤ ਮਨ ਚੈਨ। ਬਹੁ ਪ੍ਰਕਾਰ ਖੋਜੈ ਸਭ ਤਾ ਕਉ।
ਪ੍ਰਕਾਰ ਹੇਠਾਂ ਰਾਰਾ, ਬਹੁ ਪ੍ਰਕਾਰ ਖੋਜੈ ਸਭ ਤਾ ਕਉ।
ਬਹੁ ਪ੍ਰਕਾਰ ਖੋਜੈ ਸਭ ਤਾ ਕਉ, ਬਿਖਮ ਨ ਜਾਈ ਲੈਨ। ਰਹਾਉ। ਜਾਪ ਤਾਪ ਬ੍ਰਹਮਣ ਬਸੁਦਾ ਕਰ, ਉਰਦ ਤਾਪ ਲੈ ਗੈਨ।
ਲੈਗੈਨ ਇਕੱਠਾ ਪਾਠ ਉੱਚਾ ਸੰਪਰਦਾ ਦੇ ਵਿੱਚ ਕਰਾਇਆ ਜਾਂਦਾ, ਕਸ ਕੇ ਬੋਲਣਾ ਹੈ। ਜਾਪ ਤਾਪ ਇੱਥੇ ਠਮਕ, ਭ੍ਰਮਨ ਬਸੁਦਾ ਕਰ ਇੱਥੇ ਵਿਸਰਾਮ, ਉਰਦ ਤਾਪ ਲੈਗੈਨ।
ਜਾਪ ਤਾਪ ਬ੍ਰਹਮਣ ਬਸੁਦਾ ਕਰ, ਉਰਦ ਤਾਪ ਲੈ ਗੈਨ। ਇਹ ਬਿਦ ਨਹਿ ਪਤਿਆਨੋ ਠਾਕੁਰ, ਜੋਗ ਜੁਗਤ ਕਰ ਜੈਨ। ਅੰਮ੍ਰਿਤ ਨਾਮ ਨਿਰਮੋਲਕ ਹਰ ਜਸ, ਤਿਨ ਪਾਇਓ ਜਿਸ ਕਿਰਪੈਨ। ਸਾਧ ਸੰਗ ਰੰਗ ਪ੍ਰਭ ਭੇਟੇ, ਨਾਨਕ ਸੁਖ ਜਾਨ ਰੈਨ।
ਬੰਧਨ ਤੇ ਛੁਟਕਾਵਾ।
ਬੰਧਨ ਤੇ ਛੁਟਕਾਵੈ ਪ੍ਰਭੂ ਮਿਲਾਵੈ।
ਹਾਂਜੀ, ਇਹ ਪ੍ਰਾਤਨ ਸਰੂਪਾਂ ਚ ਨਾ ਧਨਾਸਰੀ ਮਹੱਲਾ ਪੰਜਵਾ ਹੈ ਨਹੀਂ, ਕਿਸੇ ਵੀ ਸਰੂਪ ਦੇ ਵਿੱਚ ਹੈ ਨਹੀਂ। ਹੁਣ ਲਿਖ ਦਿੱਤਾ ਹੈ ਧਨਾਸਰੀ ਮਹੱਲਾ ਪੰਜਵਾ, ਪਰ ਪ੍ਰਾਤਨ ਸਰੂਪਾਂ ਚ ਸਿੱਧਾ ਹੀ ਸ਼ਬਦ ਹੁੰਦਾ ਸ਼ੁਰੂ ਹੁੰਦਾ ਹੈ, ਬੰਧਨ ਤੇ ਛੁਟਕਾਵੈ ਪ੍ਰਭੂ ਮਿਲਾਵੈ।
ਹਰ ਹਰ ਨਾਮ ਸੁਨਾਵੈ। ਅਸਥਿਰ ਕਰੇ ਨਿਹਚਲ ਇਹੋ ਮਨੁਆ, ਬਹੁਰ ਨਾ ਕਤਹੂ ਧਾਵੈ। ਹੈ ਕੋ ਐਸੋ ਹਮਰਾ ਮੀਤ। ਸਗਲ ਸ-
ਹਾਂਜੀ, ਹੈ ਹੈ ਕੋ ਐਸੋ ਹਮਰਾ ਮੀਤ।
ਸਗਲ ਸਮਗਰੀ ਜੀਉ ਹੀਉ ਦੇਵ।
ਸਮਗਰੀ ਨਹੀਂ ਕਹਿਣਾ, ਸਮੱਗਰੀ।
ਸਗਲ ਸਮੱਗਰੀ ਜੀਉ ਹੀਉ ਦੇਉ।
ਦਸਮ ਅਮ, ਗ੍ਰੰਥ ਦੇ ਵਿੱਚ ਸਮਿਗਰੀ ਸ਼ਬਦ ਵੀ ਆਉਂਦਾ ਹੈ, ਸਮੱਗਰੀ ਵੀ ਆਉਂਦਾ ਹੈ, ਰਾਰਾ ਪੂਰਾ ਵੀ ਆਉਂਦਾ ਹੈ। ਇਸ ਤਰ੍ਹਾਂ ਆ- ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਵੀ ਰਾਰਾ ਪੂਰਾ ਆਉਂਦਾ ਹੈ। ਧਿਆਨ ਨਾਲ ਉਚਾਰਨ ਕਰ।
ਅਰਪੋ ਆਪਣੋ ਚੀਤ ਰਹਾਉ।
ਸਗਲ ਸਗਲ ਸਮੱਗਰੀ ਜੀਉ ਹੀਉ ਦੇਵ, ਇੱਥੇ ਵਿਸਰਾਮ ਹੈ। ਅਰਪੋ ਆਪਣੋ ਚੀਤ ਰਹ।
ਰਹਾਉ। ਪਰ ਧਨ ਪਰ ਤਨ ਪਰ ਕੀ ਨਿੰਦਾ, ਇਨ ਸਿਉ ਪ੍ਰੀਤ ਨਾ ਲਾਗੈ।
ਇਸੇ ਤਰ੍ਹਾਂ ਪਾਠ ਉਚਾਰਨ ਕਰਨਾ ਹੈ। ਪਰ ਧਨ ਪਰ ਤਨ ਪਰ ਕੀ ਨਿੰਦਾ, ਪਰ ਕੀ ਇਕੱਠਾ ਨਹੀਂ ਕਹਿ ਦੇਣਾ, ਪਰ ਕੀ ਨਿੰਦਾ, ਇੱਥੇ ਵਿਸਰਾਮ ਹੈ। ਏਨ ਸਿਓ ਪ੍ਰੀਤ ਨਾ ਲਾਗੈ।
ਸੰਤਹਿ ਸੰਗ ਸੰਤ ਸੰਭਾਖਣ।
ਹਾਂਜੀ, ਸੰਭਾਖਣ।
ਹਰ ਕੀਰਤਨ ਮਨ ਜਾਗੈ। ਗੁਣ ਨਿਧਾਨ ਦਇਆਲ ਪੁਰਖ ਪ੍ਰਭ ਸਰਬ ਸੂਖ ਦਇਆਲਾ।
ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਗੁਣ ਨਿਧਾਨ ਦਇਆਲ ਪੁਰਖ ਪ੍ਰਭ ਸਰਬ ਸੂਖ ਦਇਆਲਾ, ਪ੍ਰਭ ਤੇ ਵਿਸਰਾਮ ਹੈ।
ਮਾਗੈ ਦਾਨ ਨਾਮ ਤੇਰੋ ਨਾਨਕ, ਜਿਉ ਮਾਤਾ ਬਾਲ ਗੋਪਾਲਾ।
ਧਨਾਸਰੀ ਮਹੱਲਾ ਪੰਜਵਾ। ਹਰ ਹਰ ਲੀਨੇ ਸੰਤ ਉਬਾਰ, ਹਰ ਕੇ ਦਾਸ ਕੀ ਚਿਤਵੈ ਬੁਰਿਆਈ, ਤਿਸੀ ਕੋ ਫਿਰ ਮਾਰ। ਰਹਾਉ।
ਹਰ ਹਰ
ਹਰ ਹਰ ਤੇ ਵਿਸਰਾਮ। ਰਹਾਉ। ਜਾਨ ਕਾ ਆਪ ਸਹਾਈ ਹੋਆ, ਨਿੰਦਕ ਭਾਗੇ ਹਾਰ। ਭ੍ਰਮਤ ਭ੍ਰਮਤ ਊਹਾ ਹੀ ਮੂਏ, ਬਾਹੁੜ ਗ੍ਰਹਿ ਨਾ ਮੰਝਾਰ। ਨਾਨਕ ਸਰਨ ਪਰਿਓ ਦੁਖ ਭੰਜਨ, ਗੁਣ ਗਾਵੈ ਸਦਾ ਅਪਾਰ। ਨਿੰਦਕ ਕਾ ਮੁਖ ਕਾਲਾ ਹੁਆ, ਦੀਨ ਦੁਨੀਆ ਕੈ ਦਰਬਾਰ।
ਧਨਾਸਰੀ ਮਹੱਲਾ ਪੰਜਵਾ।
ਆ ਇਹ ਧਨਾਸਿਰੀ ਸੱਸੇ ਦੀ ਸਿਹਾਰੀ ਨਾਲ ਉਚਾਰਨ ਕਰਨਾ ਹੈ। ਧਨਾਸਿਰੀ ਮਹੱਲਾ ਪੰਜਵਾ।
ਧਨਾਸਰੀ ਮਹੱਲਾ ਪੰਜਵਾ। ਅਬ ਹਰ ਰਾਖਣ ਹਾਰ ਚਿਤਾਰਿਆ।
ਇਹ ਵਿਸਰਾਮ ਅਬ ਪਦ ਤੇ ਲਾਉਣਾ ਹੈ। ਅਬ ਹਰ ਰਾਖਨ ਹਾਰ ਚਿਤਾਰਿਆ।
ਅਬ ਹਰ ਰਾਖਣ ਹਾਰ ਚਿਤਾਰਿਆ, ਪਤਿਤ ਪੁਨੀਤ ਕੀਏ ਖਿਨ ਭੀਤਰ।
ਹਾਂਜੀ, ਪਤਿਤ ਪਦ ਤੇ ਯਮਕ ਲਾ ਦੇਣੀ ਹੈ। ਪਤਿਤ ਪੁਨੀਤ ਕੀਏ ਖਿਨ ਭੀਤਰ।
ਸਗਲਾ ਰੋਗ ਬਿਦਾਰਿਆ। ਰਹਾਉ। ਗੋਸ਼ਟ ਭਈ ਸਾਧ ਕੈ ਸੰਗਮ।
ਕਾਮ ਕ੍ਰੋਧ ਲੋਭ ਮਾਰਿਆ।
ਹਾਂਜੀ, ਕਾਮ ਕ੍ਰੋਧ ਲੋਭ ਮਾਰਿਆ।
ਸਿਮਰ ਸਿਮਰ ਪੂਰਨ ਨਾਰਾਇਣ, ਸਿਮਰ ਸਿਮਰ ਪੂਰਨ ਨਾਰਾਇਣ, ਸੰਗੀ ਸਗਲੇ ਤਾਰਿਆ। ਔਖਦ ਮੰਤਰ ਮੂ
ਇਹ ਧਿਆਨ ਨਾਲ ਨਾਰਾਇਣ ਇਸ ਤਰ੍ਹਾਂ ਬੋਲਣਾ, ਨਾਰਾਇਣ ਇਨ ਐੜਾ ਵਿੱਚ ਵੱਧ ਨਹੀਂ ਲਾ ਕੇ ਬੋਲਣਾ। ਇਨ ਤਾਂ ਈੜੀ ਸਿਹਾਰੀ ਐੜਾ ਨੰਨਾ ਹੋ ਜਾਏਗਾ ਨਾ, ਇਨ ਇਨ ਨਾਰਾਇਣ।
ਸਿਮਰ ਸਿਮਰ ਪੂਰਨ ਨਾਰਾਇਣ, ਸੰਗੀ ਸਗਲੇ ਤਾਰਿਆ। ਔਖਦ ਮੰਤਰ ਮੂਲ ਮਨ ਏਕੈ।
ਔਖਦ ਮੰਤਰ ਮੂਲ ਜਿਹੜਾ ਪਾਠ ਹੈ, ਇਹ ਸੰਬੰਧਕ ਪਾਠ ਹੈ। ਔਖਦ ਮੰਤਰ ਮੂਲ ਮਨ ਇੱਕ ਹੈ।
ਔਖਦ ਮੰਤਰ ਮੂਲ ਮਨ ਏਕੈ, ਮਨ ਵਿਸ਼ਵਾਸ ਪ੍ਰਭ ਧਾਰਿਆ। ਚਰਨ ਰੇਨ ਬਾਂਛੈ ਨਿਤ ਨਾਨਕ, ਪੁਨਹ ਪੁਨਹ ਬਲਿਹਾਰਿਆ।
ਧਨਾਸਰੀ ਮਹੱਲਾ ਪੰਜਵਾ। ਮੇਰਾ ਲਾਗੋ RAM ਸਿਉ ਹੇਤ, ਸਤਿਗੁਰ ਮੇਰਾ ਸਦਾ ਸਹਾਈ, ਜਿਨ ਦੁਖ ਕਾ ਕਾਟਿਆ ਕੇਤ। ਰਹਾਉ। ਹਾਥ ਦੇ ਰਾਖਿਓ ਆਪਣਾ ਕਰ, ਬਿਰਥਾ ਸਗਲ ਮਿਟਾਈ।
ਦੇ ਐ ਨਹੀਂ ਕਹਿਣਾ, ਦੱਦੇ ਲਾਂ ਈੜੀ ਸਿਹਾਰੀ, ਦੱਦੇ ਲਾਂ ਦੇ ਈੜੀ ਸਿਹਾਰੀ ਏ ਦੇ, ਇਸ ਤਰ੍ਹਾਂ ਲਮਕਾ ਕੇ ਬੋਲਣਾ। ਦੇ ਹਾਥ ਦੇ ਰਾਖਿਓ ਆਪਣਾ ਕਰ, ਇੱਥੇ ਵਿਸਰਾਮ, ਬਿਰਥਾ ਸਗਲ ਮਿਟਾਈ।
ਨਿੰਦਕ ਕੇ ਮੁਖ ਕਾਲੇ ਕੀਨੇ, ਜਨ ਕਾ ਆਪ ਸਹਾਈ। ਸਾਚਾ ਸਾਹਿਬ ਹੋਆ ਰਖਵਾਲਾ, ਰਖ ਲੀਏ ਕੰਠ ਲਾਏ। ਨਿਰਭਉ ਭਏ ਸਦਾ ਸੁਖ ਮਾਣੇ, ਨਾਨਕ ਹਰ ਗੁਣ ਗਾਏ।
ਧਨਾਸਿਰੀ ਮਹੱਲਾ ਪੰਜਵਾ। ਔਖਦ ਤੇਰੋ ਨਾਮ ਦਇਆਲ, ਔਖਦ ਪਦ ਤੇ ਵਿਸਰਾਮ ਲਾਉਣਾ। ਮੋਹ ਆਤੁਰ ਤੇਰੀ ਗਤ ਨਹੀਂ ਜਾਨੀ, ਤੂੰ ਆਪ ਕਰਹਿ ਪ੍ਰਤਪਾਲ। ਰਹਾਉ। ਧਾਰ ਅਨੁਗ੍ਰਹੁ ਸੁਆਮੀ ਮੇਰੇ, ਦੁਤੀਆ ਭਾਉ ਨਿਵਾਰ। ਬੰਧਨ ਕਾਟ ਲੇਹੁ ਆਪਣੇ ਕਰ, ਕਬਹੂ ਨ ਆਵਹਿ ਹਾਰ। ਤੇਰੀ ਸ਼ਰਨ ਪਿਆ ਹਉ ਜੀਵਾ, ਤੂੰ ਸਮਰੱਥ ਪੁਰਖ ਮਿਹਰਬਾਨ। ਆਠ ਪਹਿਰ ਪ੍ਰਭ ਕਉ ਆਰਾਧੀ, ਨਾਨਕ ਸਦ ਕੁਰਬਾਨ।
ਰਾਗ ਧਨਾਸਰੀ ਮਹੱਲਾ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਾ ਹਾ ਪ੍ਰਭ ਰਾਖ ਲੇਹੁ।
ਇਸੇ ਤਰ੍ਹਾਂ ਉਚਾਰਨ ਕਰਨਾ ਹੈ, ਹਾ ਹਾ ਵੱਖਰਾ ਵੱਖਰਾ ਬੋਲਣਾ, ਕਈ ਹਾ ਹਾ ਇਕੱਠਾ ਕਹਿ ਜਾਂਦੇ ਹਨ, ਨਾਲੇ ਪੋਲੇ ਹੀ ਅੱਖਰ ਬੋਲਨੇ ਹਨ। ਹਾ ਹਾ ਪ੍ਰਭ ਰਾਖ ਲੇਹੁ।
ਹਮ ਤੇ ਕਿਛੂ ਨਾ ਹੋਏ ਮੇਰੇ ਸੁਆਮੀ, ਕਰ ਕਿਰਪਾ ਆਪਣਾ ਨਾਮ ਦੇਹੁ। ਰਹਾਉ। ਅਗਨ ਕੁਟੰਬ ਸਾਗਰ ਸੰਸਾਰ, ਭਰਮ ਮੋਹ ਅਗਿਆਨ ਅੰਧਾਰ। ਊਚ ਨੀਚ ਸੂਖ ਦੂਖ ਧਰਾਪਸ ਨਾਹੀ ਤ੍ਰਿਸ਼ਨਾ ਭੂਖ।
ਤ੍ਰਾਪਸ ਨਾਹੀ ਤ੍ਰਿਸ਼ਨ- ਤ੍ਰਿਸ਼ਨਾ ਭੂਖ।
ਮਨ ਬਾਸਨਾ ਰਚ ਬਿਖੈ ਬਿਆਦ।
ਮਨ ਬਾਸਨਾ ਰਚ ਬਿਖੈ ਬਿਆਦ।
ਮਨ ਬਾਸਨਾ ਰਚ ਬਿਖੈ ਬਿਆਦ। ਪੰਚ ਦੂਤ ਸੰਗ ਮਹਾ ਅਸਾਦ। ਜੀਅ ਜਹਾਨ ਪ੍ਰਾਨ ਧਨ ਤੇਰਾ, ਨਾਨਕ ਜਾਨ ਸਦਾ ਹਰ ਨੇਰਾ।
ਨਾਨਕ ਜਾਨ ਸਦਾ ਹਰ ਨੀਰਾ ਵੀ ਲੱਗ ਜਾਏਗਾ, ਪਰ ਚਾਲ ਨਾਲ ਜਾਨ ਤੇ ਹੀ ਲੱਗੇਗਾ। ਨਾਨਕ ਜਾਨ, ਨਾਨਕ ਪਦ ਤੇ ਯਮਕ ਲਾ ਕੇ ਜਾਨ ਪਦ ਤੇ ਵਿਸਰਾਮ ਲਾ ਦੋ।
ਧਨਾਸਰੀ ਮਹੱਲਾ ਪੰਜਵਾ। ਦੀਨ ਦਰਦ ਨਿਵਾਰ ਠਾਕੁਰ ਰਾਖੈ ਜਨ ਕੀ ਆਪ।
ਨਿਵਾਰ ਠਾਕੁਰ ਨਹੀਂ ਕਹਿਣਾ, ਦੀਨ ਦਰਦ ਨਿਵਾਰ ਠਾਕੁਰ ਰਾਖੈ ਜਨ ਕੀ ਆਪ।
ਤਰਨ ਤਾਰਨ ਹਰ ਨਿਧ ਦੂਖ ਨ ਸਕੈ ਵਿਆਪ।
ਨਿਧ ਤਰਨ ਤਾਰਨ ਹਰ ਨਿਧ ਦੂਖ ਨ ਸਕੈ ਵਿਆਪ।
ਸਾਧੂ ਸੰਗ ਭਜੋ ਗੋਪਾਲ।
ਭਜਹੁ ਗੋਪਾਲ।
ਆਨ ਸੰਜਮ ਕਿਛ ਨ ਸੂਝੈ ਇਹ ਜਤਨ ਕਾਟ ਕਲ ਕਾਲ।
ਇਹ ਇਹ ਜਤਨ, ਇੱਥੇ ਠਮਕ ਲੱਗ ਜੇਗੀ।
ਰਹਾਉ।
ਕਾਟ ਕਲ ਕਾਲ। ਰਹਾਵ।
ਆਦਿ ਅੰਤ ਦਇਆਲ ਪੂਰਨ ਤਿਸ ਬਿਨਾ ਨਹੀਂ ਕੋਇ। ਜਨਮ ਮਰਨ ਨਿਵਾਰ ਹਰ ਜਪ ਸਿਮਰ ਸੁਆਮੀ ਸੋਏ। ਵੇਦ ਸਿਮ੍ਰਿਤ ਕਥੈ ਕਾ ਸਾਸਤ।
ਸਾਸਤ।
ਸਾਸਤ ਭਗਤ ਕਰਹਿ ਵਿਚਾਰ। ਮੁਕਤ ਪਾਈਐ ਸਾਧ ਸੰਗਤ ਬਿਨਸ ਜਾਏ ਅੰਧਾਰ। ਚਰਨ ਕਮਲ ਆਧਾਰ ਜਨ ਕਾ ਰਾਸ ਪੂੰਜੀ ਏਕ। ਤਾਣ ਮਾਨ ਦੀਵਾਨ ਸਾਚਾ ਨਾਨਕ ਪ੍ਰ- ਨਾਨਕ ਨਾਨਕ ਕੀ ਪ੍ਰਭ ਟੇਕ।
ਧਨਾਸਰੀ ਮਹੱਲਾ ਪੰਜਵਾ। ਫਿਰਤ ਫਿਰਤ ਭੇਟੇ ਜਨ ਸਾਧੂ ਪੂਰਾ ਗੁਰ ਸਮਝਾਇਆ।
ਆਨ ਸਗਲ ਬਿਦ ਕਾਮ ਨ ਆਵੈ, ਹਰ ਹਰ ਨਾਮ ਧਿਆਇਆ। ਤਾਤੇ ਮੋਹਿ ਧਾਰੀ ਓਟ ਗੋਪਾਲ। ਇਹ ਤਾਤੇ ਇਕੱਠਾ ਪਾਠ ਨਹੀਂ ਕਰਨਾ, ਲਮਕਾ ਕੇ ਲੰਮੀ ਆਵਾਜ਼ ਨਾਲ ਬੋਲਣਾ। ਤਾ ਤੇ ਇੱਥੇ ਵਿਸਰਾਮ ਲਾ ਦੇਣਾ। ਮੋਹਿ ਧਾਰੀ ਓਟ ਗੋਪਾਲ। ਸਰਨ ਪਰਿਓ ਪੂਰਨ ਪਰਮੇਸ਼ੁਰ, ਬਿਨਸੇ ਸਗਲ ਜੰਜਾਲ। ਰਹਾਉ। ਸੁਰਗ ਮਿਰਤ ਪਾਇਆਲ ਭੂ ਮੰਡਲ, ਸਗਲ ਵਿਆਪੇ ਮਾਏ। ਜੀ ਉਧਾਰਨ ਸਭ ਕੋਲ ਤਾਰਨਾ, ਹਰ ਹਰ ਨਾਮ ਧਿਆਏ। ਨਾਨਕ ਨਾਮ ਨਿਰੰਜਨ ਗਾਈਐ, ਪਾਈਐ ਸਰਬ ਨਿਧਾਨਾ। ਕਰ ਕਿਰਪਾ ਜਿਸ ਦੇ ਸੁਆਮੀ, ਬਿਰਲੇ ਕਾਹੂ ਜਾਨਾ।
ਧਨਾਸਰੀ ਮਹੱਲਾ ਪੰਜਵਾ ਘਰ ਦੂਜਾ ਚੌਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਛੋੜ ਜਾਹਿ ਸੇ ਕਰਹਿ ਪਰਾਲ, ਕਾਮ ਨ ਆਵਹਿ ਸੇ ਜੰਜਾਲ। ਸੰਗ ਨ ਚਾਲਹਿ ਤਿਨ ਸਿਉ ਹੀਤ, ਜੋ ਬੈਰਾਈ ਸੇਈ ਮੀਤ। ਐਸੇ ਭਰਮ ਭੁੱਲੇ ਸੰਸਾਰਾ।
ਹਾਂਜੀ, ਐਸੇ ਪਦ ਤੇ ਵਿਸਰਾਮ ਲਾਉਣਾ, ਐਸੇ ਭਰਮ ਭੁੱਲੇ ਸੰਸਾਰਾ।
ਜਨਮ ਪਦਾਰਥ ਖੋਏ ਗਵਾਰਾ। ਰਹਾਉ। ਸਾਚ ਧਰਮ ਨਹੀਂ ਭਾਵੈ ਡੀਠਾ, ਝੂਠ ਧੋ ਝੂਠ ਧੋ ਸਿਓ ਰਚਿਓ ਮੀਠਾ। ਦਾਤ ਪਿਆਰੀ ਵਿਸਰਿਆ ਦਾਤਾਰਾ, ਜਾਣੈ ਨਾਹੀ ਮਰਨ ਵਿਚਾਰਾ। ਵਸਤ ਪਰਾਈ ਕੋ ਉਠ ਰੋਵੈ, ਕਰਮ ਧਰਮ ਸਗਲਾਈ ਖੋਵੈ।
ਹਾਂਜੀ, ਸਗਲਾਈ ਇਹ ਪਾਠ ਹੈ ਇਕੱਠਾ ਹੀ, ਪਰ ਸਗਲਾ ਅਤੇ ਈ ਦੇ ਵਿੱਚ ਡੈਸ਼ ਦੇ ਕੇ ਲਮਕਾ ਕੇ ਬੋਲਣਾ ਹੈ। ਸਗਲਾਈ ਖੋਵੈ।
ਹੁਕਮ ਨਾ ਬੂਝੈ ਆਵਣ ਜਾਣੇ, ਪਾਪ ਕਰੇ ਤਾ ਪਾਪ ਕਰੈ ਤਾ ਪਛੋਤਾਣੇ।
ਕਰੈ।
ਜੋ ਤੁਧ ਭਾਵੈ
ਜੋ ਤੁਧ ਭਾਵੈ।
ਜੋ ਤੁਧ ਭਾਵੈ ਸੋ ਪਰਵਾਣ, ਤੇਰੇ ਭਾਣੇ ਨੂੰ ਕੁਰਬਾਨ। ਨਾਨਕ ਗਰੀਬ ਬੰਦਾ ਨਾਨਕ ਨਾਨਕ ਗਰੀਬ ਬੰਦਾ ਜਨ ਤੇਰਾ, ਰਾਖ ਲੇ ਸਾਹਿਬ ਪ੍ਰਭ ਮੇਰਾ।
ਨਾਨਕ ਗਰੀਬ ਇੱਥੇ ਵੀ।
ਧਨਾਸਰੀ ਮਹੱਲਾ ਪੰਜਵਾ। ਮੋਹਿ ਮਸਕੀਨ ਪ੍ਰਭ ਨਾਮ ਆਧਾਰ।
ਮਸਕੀਨ, ਅਹ ਮਸਕੀਨ ਨੰਨਾ ਬੰਦ ਨਹੀਂ ਕਰਨਾ। ਮੋਹ ਮਸਕੀਨ ਪ੍ਰਭ ਨਾਮ ਆਧਾਰ।
ਖਾਟਣ ਕੋ ਹਰ ਹਰ ਰੋਜਗਾਰ। ਸੰਚਣ ਕੋ
ਹਾਂਜੀ, ਰੋਜ਼ਗਾਰ ਪਾਠ ਇਕੱਠਾ ਹੀ ਕਰਨਾ।
ਸੰਚਣ ਕੋ ਹਰ ਏਕੋ ਨਾਮ। ਹਲਿਤ ਪਲਿਤ ਤਾ ਕੈ ਆਵੈ ਕਾਮ।
ਹਲਿਤ ਲੱਲੇ ਨੂੰ ਸਿਹਾਰੀ ਨਹੀਂ ਹੈ। ਹਲਤ ਪਲਤ ਤਾ ਕੈ ਆਵੈ ਕਾਮ।
ਹਲਤ ਪਲਤ ਤਾ ਕੈ ਆਵੈ ਕਾਮ। ਨਾਮ ਰਤੇ ਪ੍ਰਭ ਰੰਗ ਅਪਾਰ।
ਹਾਂ, ਇਹ ਵੀ ਵਿਸਰਾਮ ਯਾਦ ਰੱਖਣ ਵਾਲਾ ਹੈ। ਨਾਮ ਰਤੇ ਪ੍ਰਭ ਰੰਗ ਅਪਾਰ।
ਸਾਧ ਗਾਵਹਿ ਗੁਣ ਏਕ ਨਿਰੰਕਾਰ। ਰਹਾਉ।
ਇਹ ਸਾਧ ਗਾਵਹਿ, ਇੱਥੇ ਵਿਸਰਾਮ ਲਾਉਣਾ ਹੈ। ਗੁਣ ਏਕ ਨਿਰੰਕਾਰ।
ਸਾਧ ਕੀ ਸੋਭਾ ਆਤਮ ਸਕੀਨੀ। ਸੰਤ ਵਡਾਈ ਹਰ ਚਸ ਚੀਨੀ।
ਹਰ ਜਸ ਚੀਨੀ।
ਅਨੰਦ ਸੰਤਨ ਕੈ ਭਗਤ ਗੋਵਿੰਦ। ਸੂਖ ਸੰਤਨ ਕੈ ਬਿਨਸੀ ਚਿੰਦ। ਜਹ ਸਾਧ ਸੰਤਨ ਹੋਵਹਿ ਇਕੱਤਰ। ਤਹ ਹਰ ਜਸ ਗਾਵਹਿ।
ਕਤਰ ਇਕੱਤਰ।
ਤਹ ਹਰ ਜਸ ਗਾਵਹਿ ਨਾਦ ਕਵਿਤ।
ਕਵਿਤ। ਤਹ ਹਰ ਜਸ ਗਾਵਹਿ, ਇੱਥੇ ਵਿਸਰਾਮ। ਨਾਦ ਕਵਿਤ, ਕਵਿਤ ਨਹੀਂ ਕਹਿਣਾ।
ਤਹ ਹਰ ਜਸ ਗਾਵਹਿ ਨਾਦ ਕਵਿਤ। ਸਾਧ ਸਭਾ ਮਹਿ ਅਨੰਦ ਬਿਸਰਾਮ। ਓਨ ਸੰਗ ਸੋ ਪਾਏ ਜਿਸ ਮਸਤਕ ਕਰਾਮ।
ਦੋਵੇਂ ਕੱਕੇ ਸ਼ੁੱਧ ਬੋਲਨੇ ਆ। ਓਨ ਸੰਗ ਸੋ ਪਾਏ, ਇੱਥੇ ਵਿਸਰਾਮ। ਜਿਸ ਮਸਤਕ ਕਰਾਮ, ਯਾਨੀ ਥੋੜਾ ਜਿਹਾ ਨਖੇਰ ਕੇ ਪੜਨਾ ਹੈ। ਜਿਸ ਮਸਤਕ ਕਰਾਮ ਇਕੱਠਾ ਨਹੀਂ ਕਹਿ ਦੇਣਾ, ਜਿਸ ਮਸਤਕ ਕਰਾਮ।
ਦੁਇ ਕਰ ਜੋੜ ਕਰੀ ਅਰਦਾਸ। ਚਰਨ ਪਖਾਰ ਕਹਾਂ ਗੁਣ ਤਾਸ। ਪ੍ਰਭ ਦਇਆਲ ਕਿਰਪਾਲ ਹਜੂਰ। ਨਾਨਕ ਜੀਵੈ ਸੰਤਾ ਧੂਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।